ਦੁਨੀਆ ਉੱਤੇ ਬਹੁਤ ਘੱਟ ਲੋਕ ਹੁੰਦੇ ਨੇ ਜੋ ਕਿ ਦੂਜੇ ਲੋਕਾਂ ਲਈ ਜਿਉਂਦੇ ਨੇ। ਅੱਜ ਆਪਾਂ ਅਜਿਹੇ ਹੀ ਰੱਬ ਰੂਪੀ ਇਨਸਾਨ ਦੀ ਬਾਇਓਗ੍ਰਾਫੀ ਲੈ ਕੇ ਆਏ ਹਾਂ ਜੋ ਕਿ ਬੇਸਹਾਰਾ ਲੋਕਾਂ ਦੀ ਸੇਵਾ ਲਈ ਸਭ ਤੋਂ ਮੂਹਰੇ ਖੜੇ ਹੁੰਦੇ ਨੇ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਦੀ। ਆਖਿਰ ਗੁਰਪ੍ਰੀਤ ਸਿੰਘ ਕੋਲ ਸੁਪਨਿਆਂ ਦੇ ਘਰ ਸੰਸਥਾ ਨੂੰ ਚਲਾਉਣ ਲਈ ਇੰਨਾ ਪੈਸਾ ਕਿੱਥੋਂ ਆਉਂਦਾ ਹੈ? ਇਹਨਾਂ ਨੇ ਇਹ ਸੰਸਥਾ ਕਿਵੇਂ ਬਣਾਈ? ਸੰਸਥਾ ਦੇ ਨਾਲ ਨਾਲ ਇਹ ਆਪਣਾ ਪਰਿਵਾਰ ਕਿਵੇਂ ਸਾਂਭਦੇ ਨੇ? ਤੇ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਦੀ ਜ਼ਿੰਦਗੀ ਨਾਲ ਜੁੜੇ ਹੋਰ ਵੀ ਕਈ ਕਿੱਸੇ ਇਸ ਵੀਡੀਓ 'ਚ ਸਾਹਮਣੇ ਆਉਣਗੇ। ਸੋ ਪੂਰੀ ਜਾਣਕਾਰੀ ਲਈ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਜਨਮ ਨੌ ਅਗਸਤ ਉੱਨੀ ਸੌ ਛਿਹੱਤਰ ਨੂੰ ਜ਼ਿਲ੍ਹਾ ludhiana ਦੇ ਪਿੰਡ ਹਸਨਪੁਰ ਵਿੱਚ ਮਾਤਾ ਦਰਸ਼ਨ ਕੌਰ ਦੀ ਕੁੱਖੋਂ ਪਿਤਾ ਸਰਦਾਰ ਜੋਗਿੰਦਰ ਸਿੰਘ ਸਾਬਕਾ ਫੌਜੀ ਦੇ ਘਰ ਹੋਇਆ। ਇਹਨਾਂ ਦੇ ਦੋ ਛੋਟੇ ਭਰਾ ਨੇ, ਜਿਨ੍ਹਾਂ ਵਿੱਚੋਂ ਇੱਕ ਨੌਕਰੀ ਕਰਦਾ ਹੈ ਤੇ ਇੱਕ ਬਾਹਰਲੇ ਦੇਸ਼ ਗਿਆ ਹੋਇਆ ਹੈ। ਤੁਹਾਨੂੰ ਦੱਸ ਦੇ ਕਿ ਇਹਨਾਂ ਦੇ ਪਿਤਾ ਜੀ ਦੋ ਸਾਲ ਬਿਮਾਰ ਰਹੇ। ਦਿਆਨੰਦ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਕਰਵਾਇਆ ਗਿਆ। ਉਹਨਾਂ ਦੇ ਦੋਵੇਂ ਗੁਰਦੇ ਖਰਾਬ ਹੋ ਗਏ ਸੀ। ਬਿਮਾਰੀ ਦੇ ਇਲਾਜ ਲਈ ਉਹਨਾਂ ਦੇ ਘਰ ਦੀ ਹਰ ਇੱਕ ਚੀਜ਼, ਕਾਰ, ਮਾਤਾ ਦੇ ਗਹਿਣੇ ਗੱਟੇ ਵਿਕ ਗਏ। ਉਸ ਤੋਂ ਬਾਅਦ ਪਰਿਵਾਰ ਦੀ ਜ਼ਿੰਮੇਵਾਰੀ ਲਈ ਗੁਰਪ੍ਰੀਤ ਸਿੰਘ ਨੇ ਪ੍ਰਾਪਰਟੀ ਡੀਲਰ ਦਾ ਕੰਮ ਸ਼ੁਰੂ ਕੀਤਾ। ਆਪਣੇ ਪਿਤਾ ਜੀ ਦੀ ਮੌਤ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਦੇ ਨਾਨਕੇ ਘਰ ਜਾ ਕੇ ਰਹਿਣ ਲੱਗ ਪਏ ਸੀ। ਉਹਨਾਂ ਦੇ ਮਾਮਾ ਜੀ ਵੀ ਲੋਕ ਭਲਾਈ ਦਾ ਕੰਮ ਕਰਿਆ ਕਰਦੇ ਸੀ। ਉੱਥੋਂ ਹੀ ਗੁਰਪ੍ਰੀਤ ਸਿੰਘ ਨੂੰ ਵੀ ਲੋਕ ਭਲਾਈ ਦੇ ਕੰਮਾਂ ਵੱਲ ਖਿੱਚ ਪੈਦਾ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਜ਼ਿਆਦਾ ਪੜ੍ਹੇ ਲਿਖੇ ਨਹੀਂ। ਇਹਨਾਂ ਨੇ ਆਪਣੇ ਯਾਰਾਂ ਦੋਸਤਾਂ ਨਾਲ ਮਿਲ ਕੇ ਸਾਲ ਦੋ ਹਜ਼ਾਰ ਸੋਲਾਂ ਵਿੱਚ ਦਿੱਲੀ ਹਾਈਵੇ ਉੱਤੇ ਸਮਰਾਟ ਢਾਬਾ ਕਿਰਾਏ ਤੇ ਲੈ ਲਿਆ ਸੀ। ਇਹ ਢਾਬਾ ਦੁਰਾਹਾ ludhiana ਕੋਲ ਪੈਂਦਾ ਹੈ। ਇੱਕ ਦਿਨ ਕੀ ਹੋਇਆ ਕਿ ਇੱਕ ਲਿਬੜਿਆ ਤਿਬੜਿਆ ਬੰਦਾ ਡਿੱਗਦਾ ਢਹਿੰਦਾ ਉਹਨਾਂ ਦੇ ਢਾਬੇ ਤੇ ਪਹੁੰਚ ਗਿਆ। ਦਰਅਸਲ ਉਸ ਬੰਦੇ ਨੂੰ ਅਧਰੰਗ ਹੋਇਆ ਹੋਇਆ ਸੀ। ਗੁਰਪ੍ਰੀਤ ਸਿੰਘ ਨੇ ਉਸ ਨੂੰ ਨਲਾਇਆ ਧਵਾਇਆ ਤੇ ਸਾਫ਼ ਕੱਪੜੇ ਪਵਾ ਕੇ ਰੋਟੀ ਪਾਣੀ ਖਵਾਇਆ। ਉਸ ਤੋਂ ਬਾਅਦ ਉਸ ਬੰਦੇ ਦੀਆਂ ਫੋਟੋਆਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਸ਼ੇਅਰ ਕੀਤੀਆਂ, ਜਿਸ ਦੇ ਨਾਲ ਉਸ ਬੰਦੇ ਦਾ ਪਰਿਵਾਰ ਮਿਲ ਗਿਆ। ਉਸ ਦਾ ਭਰਾ ਉਸ ਨੂੰ ਮਿਲਣ ਆਇਆ, ਪਰ ਨਾਲ ਲੈ ਕੇ ਨਹੀਂ ਗਿਆ। ਉਹ ਕਹਿੰਦਾ ਕਿ ਮੈਂ ਇਸ ਨੂੰ ਸੰਭਾਲ ਨਹੀਂ ਸਕਦਾ, ਜਿੱਥੋਂ ਆਇਆ ਉੱਥੇ ਹੀ ਛੱਡ ਦੋ। ਸੋ ਐਵੇਂ ਜੋ ਵੀ ਬੁੱਢਾ, ਬੱਚਾ, ਬੰਦਾ, ਤੀਵੀਂ ਉਹਨਾਂ ਦੇ ਢਾਬੇ ਉੱਤੇ ਮਦਦ ਲਈ ਆਉਂਦਾ ਤਾਂ ਗੁਰਪ੍ਰੀਤ ਸਿੰਘ ਉਹਨਾਂ ਦੀ ਮਦਦ ਜ਼ਰੂਰ ਕਰਦਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਫੇਸਬੁੱਕ ਉੱਪਰ ਮਿੰਟੂ ਮਾਲਵਾ ਦੇ ਨਾਂ ਦਾ ਪੇਜ ਬਣਾ ਲਿਆ, ਜਿੱਥੇ ਉਹ ਉਹਨਾਂ ਦੀਆਂ ਫੋਟੋਆਂ ਸ਼ੇਅਰ ਕਰਦੇ ਸੀ ਜਿਨ੍ਹਾਂ ਦੀ ਉਹ ਮਦਦ ਕਰਿਆ ਕਰਦੇ ਸੀ। ਇਸ ਤੋਂ ਬਾਅਦ ਸਮਾਂ ਬੀਤਣ ਨਾਲ ਜਦੋਂ ਗੁਰਪ੍ਰੀਤ ਸਿੰਘ ਚਾਲੀ ਸਾਲਾਂ ਦੇ ਹੋ ਗਏ ਤਾਂ ਉਹਨਾਂ ਦੇ ਢਾਬੇ ਉੱਤੇ ਫੇਰ ਇੱਕ ਬੰਦਾ ਆਉਂਦਾ ਹੈ, ਜਿਸ ਦੇ ਵੱਡੇ ਵੱਡੇ ਵਾਲ, ਵੱਡੇ ਵੱਡੇ ਨਹੁੰ ਤੇ ਗੰਦੇ ਕੱਪੜੇ ਪਾਏ ਹੋਏ ਸੀ। ਗੁਰਪ੍ਰੀਤ ਸਿੰਘ ਨੇ ਫੇਰ ਉਸੇ ਤਰ੍ਹਾਂ ਉਸ ਬੰਦੇ ਦੇ ਨਹੁੰ ਕੱਟੇ, ਵਾਲ ਸਹੀ ਕੀਤੇ, ਨਹਾ ਧੋਆ ਕੇ ਕੱਪੜੇ ਪਵਾ ਦਿੱਤੇ, ਖਾਣਾ ਖਵਾਇਆ ਤੇ ਉਸ ਦੀਆਂ ਫੋਟੋਆਂ ਵੀ ਫੇਸਬੁੱਕ ਰਾਹੀਂ ਸ਼ੇਅਰ ਕਰ ਦਿੱਤੀਆਂ। ਉਸ ਬੰਦੇ ਦਾ ਪਰਿਵਾਰ ਵੀ ਮਿਲ ਗਿਆ। ਉਹ ਬੰਦਾ ਆਪਣੇ ਪਰਿਵਾਰ ਨੂੰ ਵੇਖ ਕੇ ਇੰਨਾ ਖੁਸ਼ ਹੋਇਆ ਕਿ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦਿਨ ਗੁਰਪ੍ਰੀਤ ਸਿੰਘ ਨੇ ਸੋਚ ਲਿਆ ਕਿ ਸ਼ਾਇਦ ਮੇਰਾ ਜਨਮ ਹੀ manukhta di sewa ਲਈ ਹੋਇਆ ਹੈ। ਹੁਣ ਮੈਂ ਆਪਣੀ ਰਹਿੰਦੀ ਉਮਰ ਤੱਕ ਗਰੀਬ, ਲਾਚਾਰ ਤੇ ਬਿਮਾਰ ਲੋਕਾਂ ਦੀ ਸੇਵਾ ਹੀ ਕਰਾਂਗਾ। ਸੋ ਐਦਾਂ ਇੱਕ ਵਾਰ ਉਹਨਾਂ ਕੋਲ ਚੌਂਕੀਵਾਲ ਪਿੰਡ ਤੋਂ ਕੇਸਰ ਸਿੰਘ ਨਾਂ ਦਾ ਮਰੀਜ਼ ਆਇਆ, ਜਿਸ ਦੀ ਲੱਤ ਵਿੱਚ ਕੀੜੇ ਪਏ ਹੋਏ ਸੀ। ਗੁਰਪ੍ਰੀਤ ਸਿੰਘ ਨੇ ਉਹਨਾਂ ਦੀ ਲੱਤ 'ਚੋਂ ਕੀੜੇ ਕੱਢ ਕੇ ਪੱਟੀਆਂ ਕੀਤੀਆਂ, ਉਹਨਾਂ ਦੀ ਪੂਰੀ ਸਾਂਭ ਸੰਭਾਲ ਕੀਤੀ ਗਈ ਤੇ ਉਸ ਬੰਦੇ ਨੂੰ ਉਹਨਾਂ ਨੇ ਢਾਬੇ ਉੱਤੇ ਹੀ ਰੱਖ ਲਿਆ। ਹੌਲੀ ਹੌਲੀ ਇਹਨਾਂ ਦੇ ਢਾਬੇ ਉੱਤੇ ਤਿੰਨ ਚਾਰ ਬੰਦੇ ਐਦਾਂ ਦੇ ਰਹਿਣ ਲੱਗ ਪਏ ਜਿਨ੍ਹਾਂ ਨੂੰ ਸਹਾਰੇ ਦੀ ਲੋੜ ਸੀ। ਫਿਰ ਉਹਨਾਂ ਦਿਨਾਂ 'ਚ ਗੁਰਪ੍ਰੀਤ ਸਿੰਘ ਨੇ ਆਪਣੇ ਫੇਸਬੁੱਕ ਪੇਜ ਦਾ ਨਾਮ ਮਿੰਟੂ ਮਾਲਵਾ ਤੋਂ ਬਦਲ ਕੇ ਉਸ ਦੀ ਥਾਂ manukhta di sewa ਸਭ ਤੋਂ ਵੱਡੀ ਸੇਵਾ ਰੱਖ ਲਿਆ। ਹੌਲੀ ਹੌਲੀ ਬੇਸਹਾਰਾ ਤੇ ਬਿਮਾਰ ਲੋਕਾਂ ਦੀ ਗਿਣਤੀ ਉਹਨਾਂ ਦੇ ਢਾਬੇ ਉੱਤੇ ਵਧਣ ਲੱਗ ਪਈ। ਦੂਰੋਂ ਦੂਰੋਂ ਗੁਰਪ੍ਰੀਤ ਸਿੰਘ ਨੂੰ ਉਹਨਾਂ ਦੇ ਚੰਗੇ ਕੰਮਾਂ ਲਈ ਲੋਕ ਫੋਨ ਕਰਦੇ ਤੇ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ। ਸੋ ਇੱਦਾਂ ਸਮਾਂ ਬੀਤਣ ਨਾਲ ਗੁਰਪ੍ਰੀਤ ਸਿੰਘ ਨੇ ਆਪਣੇ ਮਿੱਤਰਾਂ ਨਾਲ ਮਿਲ ਕੇ ਹੰਬਲਾ ਰੋਡ ludhiana ਨੇੜੇ ਪੈਂਦੇ ਪਿੰਡ ਬਾਰਨਹਾਰਾ ਦੀ ਸਰਕਾਰੀ ਜ਼ਮੀਨ ਉੱਤੇ ਤੰਬੂ ਗੱਡ ਦਿੱਤੇ ਤੇ ਉੱਥੇ ਉਹਨਾਂ ਲੋਕਾਂ ਨੂੰ ਇਲਾਜ ਲਈ ਸਾਂਭ ਸੰਭਾਲ ਲਈ ਲੈ ਗਿਆ ਜੋ ਬੇਸਹਾਰਾ ਸੀ। ਕਿਸੇ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਕਿਸੇ ਦੇ ਸੱਟਾਂ ਲੱਗਣ ਕਾਰਨ ਕੀੜੇ ਤੱਕ ਪੈ ਗਏ ਸੀ। ਉਹਨਾਂ ਲੋਕਾਂ ਨੂੰ ਉਹਨਾਂ ਤੰਬੂਆਂ ਦੇ ਵਿੱਚ ਲਿਆ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ। ਇਸ ਕੰਮ ਵਿੱਚ ਗੁਰਪ੍ਰੀਤ ਸਿੰਘ ਦੇ ਗੂੜ੍ਹੇ ਦੋਸਤ ਗੁਰਦੀਪ ਸਿੰਘ ਤੇ ਵੀਰ ਇੰਦਰ ਸਿੰਘ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ। ਢਾਈ ਸਾਲ ਉਹਨਾਂ ਨੇ ਤੰਬੂਆਂ 'ਚ ਹੀ ਲੋਕਾਂ ਦੀ ਸੇਵਾ ਕੀਤੀ। ਹੌਲੀ ਹੌਲੀ ਉਹਨਾਂ ਨੂੰ ਲੋਕਾਂ ਦੇ ਫੋਨ ਆਉਣ ਲੱਗ ਪਏ ਕਿ ਇੱਥੇ ਬੰਦਾ ਪਿਆ, ਉੱਥੇ ਬੰਦਾ ਪਿਆ। ਮਰੀਜ਼ਾਂ ਦੀ ਗਿਣਤੀ ਵਧਣ ਲੱਗ ਪਈ। ਉਸ ਤੋਂ ਬਾਅਦ ਇੱਕ ਵਾਰ ਉਹਨਾਂ ਕੋਲ ਕਿਸੇ ਮਰੀਜ਼ ਦੀ ਮੌਤ ਹੋ ਗਈ। ਜਦੋਂ ਗੁਰਪ੍ਰੀਤ ਸਿੰਘ ਥਾਣੇ ਗਏ ਤਾਂ ਪੁਲਿਸ ਨੇ ਰਜਿਸਟ੍ਰੇਸ਼ਨ ਬਾਰੇ ਪੁੱਛਿਆ। ਉਸ ਤੋਂ ਬਾਅਦ ਉਹਨਾਂ ਨੇ manukhta di sewa ਸਭ ਤੋਂ ਵੱਡੀ ਸੇਵਾ ਸੁਪਨਿਆਂ ਦੇ ਘਰ ਦੀ ਰਜਿਸਟ੍ਰੇਸ਼ਨ ਕਰਵਾਈ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਗੁਰਪ੍ਰੀਤ ਸਿੰਘ ਤੇ ਉਹਨਾਂ ਦੇ ਦੋਵੇਂ ਭਰਾਵਾਂ ਨੇ ਅੱਧਾ ਅੱਧਾ ਕਿੱਲਾ ਮਿਲਾ ਕੇ ਡੇਢ ਕਿੱਲੇ 'ਚ ਸੁਪਨਿਆਂ ਦਾ ਘਰ ਬਣਾਇਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਪਹਿਲੀ ਵਾਰ ਅਧਰੰਗ ਵਾਲਾ ਬੰਦਾ ਢਾਬੇ ਤੇ ਆਇਆ ਸੀ ਤੇ ਫਿਰ ਕੇਸਰ ਸਿੰਘ ਆਇਆ ਸੀ ਜਿਸ ਦੀ ਲੱਤ 'ਚ ਕੀੜੇ ਪਏ ਹੋਏ ਸੀ। ਇਹਨਾਂ ਦੋਵਾਂ ਨੇ ਹੀ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਰੱਖਿਆ। ਸੁਪਨਿਆਂ ਦੇ ਘਰ ਵਿੱਚ ਟੀਵੀ ਹਾਲ ਬਣਾਇਆ ਹੋਇਆ ਹੈ, ਬੱਚਿਆਂ ਦਾ ਸਕੂਲ ਬਣਾਇਆ ਹੋਇਆ ਹੈ, ਸੌ ਬੈੱਡਾਂ ਦਾ ਹਾਲ ਬਣਾਇਆ ਹੋਇਆ ਹੈ। ਇਸ ਦੇ ਵਿੱਚ ਮਰੀਜ਼ਾਂ ਦੇ ਇਲਾਜ ਲਈ ਹਸਪਤਾਲ ਬਣਾਇਆ ਹੋਇਆ ਹੈ ਤੇ ਗੁਰਦੁਆਰਾ ਸਾਹਿਬ ਵੀ ਬਣਾਇਆ ਹੋਇਆ ਹੈ। ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਸਾਡਾ ਕੋਈ ਵੀ ਅਜਿਹਾ ਅਕਾਊਂਟ ਨੰਬਰ ਜਨਤਕ ਨਹੀਂ ਹੈ ਜਿਸ ਵਿੱਚ ਅਸੀਂ ਪੈਸਿਆਂ ਦੀ ਡਿਮਾਂਡ ਕੀਤੀ ਹੋਵੇ। ਅੱਠ ਸੌ ਤੋਂ ਜ਼ਿਆਦਾ ਮਰੀਜ਼ ਸੁਪਨਿਆਂ ਦੇ ਘਰ ਵਿੱਚ ਠੀਕ ਹੋ ਕੇ ਆਪਦੇ ਆਪਦੇ ਘਰੇ ਚਲੇ ਗਏ। ਜਦੋਂ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਤੰਬੂ ਗੱਡ ਕੇ ਲੋਕਾਂ ਦੀ ਸੇਵਾ ਕਰਦੇ ਸੀ ਤਾਂ ਇਹਨਾਂ ਦੇ ਕੋਲ ਸੈਂਤੀ ਲੱਖ ਰੁਪਇਆ ਇਕੱਠਾ ਹੋ ਗਿਆ ਸੀ। ਜਦੋਂ ਪੈਸਾ ਜ਼ਿਆਦਾ ਇਕੱਠਾ ਹੋਣ ਲੱਗ ਪਿਆ ਤਾਂ ਗੁਰਪ੍ਰੀਤ ਸਿੰਘ ਦੇ ਨਾਲ ਦੇ ਵੀ ਵਿੱਚੋਂ ਕਦੇ ਦਸ ਹਜ਼ਾਰ ਮੰਗ ਲੈਂਦੇ, ਕਦੇ ਪੰਦਰਾਂ ਹਜ਼ਾਰ, ਤੇ ਵਿੱਚੋਂ ਕਈ ਲੋਕ ਵੀ ਕਹਿਣ ਲੱਗ ਪਏ ਸੀ ਕਿ ਇਹ ਆਪ ਪੈਸੇ ਖਾ ਰਹੇ ਨੇ। ਇਸ ਕਰਕੇ ਗੁਰਪ੍ਰੀਤ ਸਿੰਘ ਨੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਵੀਡੀਓ ਰਾਹੀਂ ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਪੈਸੇ ਨਾ ਦਿਓ, ਜੋ ਇੱਥੇ ਰਹਿੰਦੇ ਲੋਕਾਂ ਦੀਆਂ ਜ਼ਰੂਰਤਾਂ ਦਾ ਸਮਾਨ ਹੈ ਉਹ ਦੇ ਦਿਆ ਕਰੋ। ਕਿਸੇ ਮਰੀਜ਼ ਦਾ ਹਸਪਤਾਲ ਦਾ ਖਰਚਾ ਉਹ ਵੀ ਤੁਸੀਂ ਪੇ ਕਰ ਸਕਦੇ ਹੋ, ਪਰ ਸਾਡੀ ਸੰਸਥਾ ਨੂੰ ਕੋਈ ਪੈਸਾ ਨਹੀਂ ਦੇਣਾ। ਹੁਣ ਸੁਪਨਿਆਂ ਦੇ ਘਰ ਦੇ ਬਾਹਰ ਰਾਸ਼ਨ, ਕੱਪੜੇ, ਦਵਾਈਆਂ ਦੀ ਲਿਸਟ ਲਾ ਦਿੱਤੀ ਜਾਂਦੀ ਹੈ। ਲੋਕ ਉਹ ਚੀਜ਼ਾਂ ਉੱਥੇ ਦੇ ਜਾਂਦੇ ਨੇ। ਹਸਪਤਾਲਾਂ ਦੇ ਬਿੱਲ ਵੀ ਐਡਵਾਂਸ ਜਮ੍ਹਾਂ ਹੋ ਜਾਂਦੇ ਨੇ। ਇਹਨਾਂ ਨੇ ਆਪਣੀ ਸੁਸਾਇਟੀ ਦੇ ਬਾਰਾਂ ਸੌ ਮੈਂਬਰ ਬਣਾਏ ਹੋਏ ਨੇ, ਜਿਨ੍ਹਾਂ ਵਿੱਚੋਂ ਛੇ ਸੌ ਦੇ ਲਗਭਗ ਮੈਂਬਰ ਐਕਟਿਵ ਨੇ, ਜੋ ਕਿ ਹਰ ਮਹੀਨੇ ਪੈਸੇ ਇਕੱਠੇ ਕਰਦੇ ਨੇ, ਜਿਸ ਨਾਲ ਹਰ ਮਹੀਨੇ ਦਸ ਤੋਂ ਗਿਆਰਾਂ ਲੱਖ ਰੁਪਇਆ ਆਰਾਮ ਨਾਲ ਇਕੱਠਾ ਹੋ ਜਾਂਦਾ ਹੈ। ਇਹਨਾਂ ਨੇ ਬਾਰਾਂ ਤੇਰਾਂ ਮੁਲਾਜ਼ਮ ਰੱਖੇ ਹੋਏ ਨੇ। ਬਾਕੀ ਇੱਥੋਂ ਠੀਕ ਹੋ ਕੇ ਵੀ ਕਈ ਬੰਦੇ ਸੁਪਨਿਆਂ ਦੇ ਘਰ ਵਿੱਚ ਹੀ ਸੇਵਾ ਕਰਨ ਲੱਗ ਪਏ। ਦੋ ਸੌ ਪੰਜਾਹ ਤੋਂ ਵੱਧ ਲੋਕ ਸੁਪਨਿਆਂ ਦੇ ਘਰ ਵਿੱਚ ਰਹਿ ਰਹੇ ਨੇ ਤੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਇਹਨਾਂ ਵਿੱਚੋਂ ਜ਼ਿਆਦਾਤਰ ਲੋਕਾਂ ਦੇ ਨਾਂ ਜ਼ੁਬਾਨੀ ਯਾਦ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਨੂੰ ਭਗਤ ਪੂਰਨ ਅਵਾਰਡ ਮਿਲਣਾ ਚਾਹੀਦਾ ਹੈ? ਕਮੈਂਟ ਬਾਕਸ ਵਿੱਚ ਹਾਂ ਜਾਂ ਨਾ ਜ਼ਰੂਰ ਲਿਖੋ। ਜੋ ਵੀ ਬਾਈ ਗੁਰਪ੍ਰੀਤ ਦੇ ਇਸ ਕੰਮ ਨੂੰ ਚੰਗਾ ਮੰਨਦੇ ਨੇ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨ ਤੇ ਇਹੋ ਜਿਹੀਆਂ ਹੋਰ।